ਅਜਲੰਦਰ ਦੀ ਕਲੈਕਸ਼ਨ ਆਈ ਹੈ ਜਲੰਧਰ ਬੈਸ ਤੋਂ ਮੈਂ ਅੱਗੇ ਲੱਗ ਕੇ ਉਸ ਇਲੈਕਸ਼ਨ ਨੂੰ ਲੜੂੰਗਾ ਕਿਉਂਕਿ ਮੈਂ ਨੂੰ ਪਾਰਟੀ ਦਾ ਪ੍ਰਧਾਨ ਵੀ ਹਾਂ ਮੁੱਖ ਮੰਤਰੀ ਵੀ ਹਾਂ ਤੇ ਮੈਂ ਜਾ ਕੇ ਲੋਕਾਂ ਨੂੰ ਗਲੀ ਗਲੀ ਜਾ ਕੇ ਦੱਸੂੰਗਾ ਕਿ ਆ ਮੈਂ ਕੰਮ ਕਰਤੇ ਆ ਮੈਂ ਕਰਨੇ ਨੇ ਸ਼ਕਤੀ ਹੋਰ ਦਿਓ ਤੁਹਾਡੇ ਹਲਕੇ ਨੂੰ ਹੋਰ ਜ਼ਿਆਦਾ ਪ੍ਰਮੋਟ ਕਰੀਏ ਹੋਰ ਜ਼ਿਆਦਾ ਤੁਹਾਡੇ ਇਲਾਕੇ ਦੀ ਜਿਹੜੀ ਹੈ ਤਰੱਕੀ ਕਰੀ ਉੱਥੇ ਜਾ ਕੇ ਤੁਹਾਡਾ ਬੰਦਾ ਬੋਲੇ ਚੰਗੇ ਬੰਦੇ ਉੱਥੇ ਭੇਜੋ ਉੱਥੇ ਮਿੱਟੀ ਦੇ ਮਾਦੋਂ ਨਾ ਭੇਜਦਿਆ ਕਰੋ ਐਵੇਂ ਬੋਲਣ ਵਾਲੇ ਬੰਦੇ ਪੈਸੇ ਬਾਤ ਦੇਖੋ ਚੱਬਿਆਲ ਸਾਹਿਬ ਨੇ ਉੱਥੇ ਮੈਨੂੰ ਸ਼ਰਤ ਲਾਉਣਾ ਬਾਕੀ ਪਾਸਵਰਡ ਥੋੜੇ ਜਿਹਾ ਮੈਂ ਵੀ ਦੱਸ ਦੂੰਗਾ ਬੋਲਣ ਵਾਲੇ ਇਹਨਾਂ ਤਿੰਨਾਂ ਨੇ ਉੱਥੇ ਵਟ ਕੱਢ ਦੇਣੇ ਤਿੰਨ ਜਣੇ ਨੇ ਜਿਹੜੇ ਇੱਕ ਅਨੰਦਪੁਰ ਸਾਹਿਬ ਤੋਂ ਇੱਕ ਸੰਗਰੂਰ ਤੋਂ ਇੱਕ ਚੱਬਿਆਲ ਸਾ ਸਰਪੰਚੀ ਤੋਂ ਉੱਠੇ ਨੇ ਗਰੀਬੀ 'ਚੋਂ ਉੱਠੇ ਨੇ ਉੱਥੇ ਪਤਾ ਹੈ ਸਾਰਾ ਪਤਾ ਹੈ ਕਿ ਕੀ ਹੁੰਦਾ ਤਾਂ ਜਦੋਂ ਉੱਥੇ ਬੋਲਣਗੇ ਤਾਂ ਤੁਸੀਂ ਦੇਖਿਓ ਹੁਸ਼ਿਆਰਪੁਰ ਦੀ ਆਵਾਜ਼ ਕਿਵੇਂ ਗੂੰਜਦੀ ਤੁਹਾਨੂੰ ਮਾਣ ਮਹਿਸੂਸ ਹੋਊਗਾ ਵੋਟ ਪਾਉਣ ਦਾ ਸੋ ਪਾਰਟੀ ਵੱਲੋਂ ਮੇਰੀ ਮੇਰਾ ਹੁਕਮ ਲੱਗਿਆ ਮੈਨੂੰ ਹੁਕਮ ਲੱਗਿਆ ਪਾਰਟੀ ਵੱਲੋਂ ਕਿ ਤੁਹਾਡੀ ਪ੍ਰਧਾਨਗੀ ਚ ਅਸੀਂ ਤੁਹਾਡੀ ਗਵਾਹੀ ਚ ਅਸੀਂ ਜਲੰਧਰ ਲੜਨੀ ਹੈ ਜੇ ਤੁਹਾਡਾ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਜਲੰਧਰ ਬੈਠਾ ਸਾਨੂੰ ਐਡਰੈਸ ਦੇ ਦਿਓ ਤੁਸੀਂ ਕਹਿ ਦਿਓ ਚੰਗੇ ਵਾਸਤੇ ਕਹਿੰਦੇ ਆ ਚੰਗੇ ਲੱਗਦੇ ਆ ਕੰਮ ਚੰਗੇ ਲੱਗੇ ਵੋਟ ਪਾ ਦਿਓ ਜੇ ਲੱਗਿਆ ਕਿ ਨਹੀਂ ਯਾਰ ਇਹ ਤਾਂ ਹੋਰ ਹੀ ਕੁਛ ਹੈ ਇਹ ਤਾਂ ਚੰਗੇ ਨਹੀਂ ਹੈਗੇ ਵੋਟ ਨਾ ਪਾ ਕੋਈ ਗੱਲ ਨਹੀਂ ਕਿਉਂਕਿ ਵੋਟਾਂ ਪੈਣੀਆਂ ਨਾ ਪੈਣੀਆਂ ਹਾਰ ਨਾਲ ਜਿੱਤ ਨਾਲ ਚੱਲਦਾ ਰਹਿੰਦਾ ਹੈ ਪਰ ਘਟੂ ਘਟ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਹੋਣਾ ਚਾਹੀਦਾ ਬਸ ਨੀਤ ਸਾਫ਼ ਹੋਣੀ ਚਾਹੀਦੀ ਹੈ ਸੋ ਸੱਚੀ ਨੀਤ ਨਾਲ ਮੈਂ ਜਾਊਗਾ ਉੱਥੇ ਮੈਂ ਅੱਜ ਹੀ ਚਲੇ ਆਂ ਕਰ ਲੈਣਾ ਮੈਂ ਰੈਂਟ ਤੇ ਉੱਥੇ ਕਿਰਾਏ ਤੇ ਸੰਰੂਰ ਵੀ ਕਿਰਾਏ ਤੇ ਚੱਲ ਰਿਹਾ ਕਿਰਾਏ ਤੇ ਲੈਣਾ ਵੀ ਉੱਥੇ ਹੈ ਕਿਰਾਏ ਦੇ ਘਰ ਲੈਣਾ ਉਹ ਲੈਣਾ ਇਹ ਨਹੀਂ ਹੈਗਾ ਵੀ 10 ਜੁਲਾਈ ਤੱਕ ਹੀ ਹੈ ਫਿਰ ਉੱਥੇ ਹੀ ਰਹਿ ਆਉਂ ਉਹ ਘਰ ਹਫ਼ਤੇ 'ਚ 2 ਜਾਂ 3 ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ ਮੈਂ ਆ ਕੇ ਉੱਥੇ ਰਿਆ ਕਰੂੰਗਾ ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ ਜਲੰਧਰ ਆ ਜਾਓ ਆ ਦੋ ਦਿਨ ਮੁੱਖ ਮੰਤਰੀ ਉੱਥੇ ਬੈਠੂਗਾ ਅਫਸਰਾਂ ਸਮੇਤ